ਸਟਾਰਟ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਵਰਿੰਦਰ ਗੋਲਡੀ ਔਰ ਅੱਜ ਇੱਕ ਫਿਲਮ ਬਣਾ ਰਹੇ ਸੀ, ਉਹਨੇ ਥੋੜਾ ਜਿਹਾ ਵਿਹਲੇ ਹੋਏ ਸੀ ਔਰ ਮਿੰਟੂ ਮਲਵਈ ਜੀ, ਕੁਲਦੀਪ ਨਿਆਮੀ ਜੀ, ਜਿਹੜੇ ਬਹੁਤ ਹੀ ਪਿਆਰੇ ਐਕਟਰ ਪੰਜਾਬੀ ਫਿਲਮਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਦੇਖਦੇ ਰਹਿੰਦੇ ਹੋ, ਔਰ ਮੈਡਮ ਮੱਟੂ ਜੀ ਔਰ ਟੇਕਾ ਕੰਡਿਆਰਾ ਜੀ। ਪਹਿਲਾਂ ਅਸੀਂ ਅਹ, ਉਸਤਾਦ ਕਰਤਾਰ ਰਮਲਾ ਜੀ ਦਾ ਇੱਕ ਗੀਤ ਪਾਇਆ ਸੀ, ਤੁਸੀਂ ਬੜਾ ਪਸੰਦ ਕੀਤਾ, ਬੜਾ ਪਿਆਰ ਦਿੱਤਾ। ਲਓ ਹੁਣ ਇੱਕ ਅਹ, ਦੀਦਾਰ ਸੰਧੂ ਜੀ ਦਾ ਬੜਾ ਪਿਆਰਾ ਗੀਤ ਹੈ, ਲਓ ਤੁਹਾਡੀ ਨਜ਼ਰ ਕਰਨ ਲੱਗੇ ਆ। ਮੈਨੂੰ ਉਮੀਦ ਹੈ ਤੁਹਾਨੂੰ ਪਸੰਦ ਆਊਗਾ। ਜੇ ਪਸੰਦ ਆ ਗਿਆ ਫਿਰ ਲਾਈਕ ਤੇ ਸ਼ੇਅਰ ਕਰ ਦਿਓ। ਲਓ ਸੁਣੋ ਜੀ।
ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ, ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ, ਆਵੇ ਭਲਾ ਜੇ ਸਾਹ ਸੁੱਖ ਦਾ ਵੇ ਮੇਰਾ ਕੱਲ ਦਾ, ਕੱਲ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ ਦਾ, ਕੱਲ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ ਦਾ।
ਹੋ ਤੇਰਾ ਨੀ ਕਸੂਰ ਗੋਰੇ ਰੰਗ ਦਾ ਕਸੂਰ, ਤੇਰਾ ਨੀ ਕਸੂਰ ਗੋਰੇ ਰੰਗ ਦਾ ਕਸੂਰ, ਸੌ ਰੱਬ ਦੀ ਖੜੀ ਤੂੰ ਲੱਗੇ ਕਿੱਲ ਵਰਗੀ ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ।
ਪਿੱਤ ਨਿਕਲੀ ਪਿੰਡੇ ਦਾ ਬੁਰਾ ਹਾਲ ਵੇ, ਹੁੰਦੀ ਜਾਨੀ ਆਂ ਪਰਿੰਡ ਵਾਂਗੂ ਲਾਲ ਵੇ। ਪਿੱਤ ਨਿਕਲੀ ਪਿੰਡੇ ਦਾ ਬੁਰਾ ਹਾਲ ਵੇ, ਹੁੰਦੀ ਜਾਨੀ ਆਂ ਪਰਿੰਡ ਵਾਂਗੂ ਲਾਲ ਵੇ। ਮੈਨੂੰ ਲੱਗਦਾ ਸਰੀਰ ਮੇਰਾ ਦੁਖਦਾ ਵੇ ਮੇਰਾ ਕੱਲ ਦਾ, ਕੱਲ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ ਦਾ, ਕੱਲ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ ਦਾ।
ਗੱਲ ਕਰਨੀ ਕਿ ਮੁਖੜੇ ਹਸੀਨ ਦੀ, ਦਾਰੂ ਪੀਂਦੇ ਨੂੰ ਨਾ ਲੋੜ ਨਮਕੀਨ ਦੀ। ਗੱਲ ਕਰਨੀ ਕਿ ਮੁਖੜੇ ਹਸੀਨ ਦੀ, ਦਾਰੂ ਪੀਂਦੀ ਨੂੰ ਨਾ ਲੋੜ ਨਮਕੀਨ ਦੀ। ਯਾਰ ਜੱਟ ਦੀ ਫੱਟੀ ਤੇ ਜਿਵੇਂ ਕਿੱਲ ਵਰਗੀ ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ।
ਮੇਰਾ ਕੱਲ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ ਦਾ,
ਛੜੇ ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ।
ਮੇਰਾ ਕੱਲ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ ਦਾ।
ਛੜੇ ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ। ਬਹੁਤ ਬਹੁਤ।